ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਨਾਨਕਸ਼ਾਹੀ ਸੰਮਤ 556 ਦੀ ਆਮਦ ਨੂੰ ਸਮਰਪਿਤ ਦੋ ਰੋਜ਼ਾ ਗੁਰਮਤਿ ਸਮਾਗਮ ਦੀ ਲੜੀ ਬੀਤੀ ਰਾਤ ਸੰਪੰਨ ਹੋਈ। ਇਹਨਾਂ ਸਮਾਗਮਾਂ ਵਿੱਚ ਵੱਡੀ ਗਿਣਤੀ 'ਚ ਦੂਰ ਦੁਰਾਡੇ ਤੋਂ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਆਂ। ਪਹਿਲੇ ਦਿਨ ਸਮਾਗਮ ਦੀ ਆਰੰਭਤਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਕੇ ਆਰੰਭਤਾ ਕੀਤੀ ਗਈ। ਉਪਰੰਤ ਨਿਸ਼ਕਾਮ ਕੀਰਤਨੀ ਜਥਾ ਡਾਕਟਰ ਸ਼ਿਵਜੀ ਗੁਰਦਾਸਪੁਰ ਵੱਲੋਂ ਕੀਰਤਨ ਅਤੇ ਕਥਾ ਵਿਚਾਰਾਂ ਕੀਤੀਆਂ ਗਈਆਂ, ਜਦ ਕਿ ਰਾਤ 12 ਵਜੇ ਨਵੇਂ ਸਾਲ ਨੂੰ ਜੀ ਆਇਆਂ ਆਖਦਿਆਂ ਹੋਇਆਂ ਭਾਰੀ ਆਤਿਸ਼ਬਾਜ਼ੀ ਕੀਤੀ ਗਈ। ਇਸੇ ਤਰ੍ਹਾਂ ਹੀ ਦੂਸਰੇ ਦਿਨ ਭਾਈ ਗੁਰਮੀਤ ਸਿੰਘ ਜੀ ਹਜ਼ੂਰੀ ਰਾਗੀ ਅਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਵੱਲੋਂ ਭਾਈ ਬਲਦੇਵ ਸਿੰਘ ਨਿਮਾਣਾ ਦੀ ਅਗਵਾਈ ਹੇਠ ਗੁਰਬਾਣੀ ਕੀਰਤਨ ਅਤੇ ਵਿਚਾਰਾਂ ਦੀ ਸਾਂਝ ਪਾਈ ਗਈ। ਆਖਰ ਵਿੱਚ ਗਿਆਨੀ ਸਰੂਪ ਸਿੰਘ ਜੀ ਕੰਡਿਆਲਾ ਦੇ ਢਾਡੀ ਜਥੇ ਵੱਲੋਂ ਇਤਿਹਾਸ ਸਰਵਣ ਕਰਾ ਕੇ ਸੰਗਤਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਇਹਨਾਂ ਦੋਨਾਂ ਦਿਨਾਂ ਦੇ ਸਮਾਗਮਾਂ ਵਿੱਚ ਗੁਰੂ ਦਾ ਅਤੁੱਟ ਲੰਗਰ ਵਰਤਿਆ। ਪ੍ਰਬੰਧਕਾਂ ਨੇ ਦੱਸਿਆ ਕਿ ਇਹਨਾਂ ਸਮਾਗਮਾਂ ਦਾ ਮੁੱਖ ਮਹੱਤਵ ਸਿੱਖ ਸੰਗਤਾਂ ਨੂੰ ਆਪਣੇ ਵਿਰਸੇ ਨਾਲ ਜੋੜਨ ਦਾ ਉਪਰਾਲਾ ਕਰਦੇ ਹੋਏ ਨਵਾਂ ਸਾਲ ਨਾਨਕਸ਼ਾਹੀ ਸੰਮਤ ਅਨੁਸਾਰ ਮਨਾਉਣ ਦੀ ਅਪੀਲ ਕੀਤੀ ਗਈ ਅਤੇ ਕਿਹਾ ਗਿਆ ਕਿ ਸੰਗਤਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਗੁਰਬਾਣੀ ਨੂੰ ਆਪਣੇ ਅਸਲ ਜੀਵਨ ਵਿੱਚ ਧਾਰਨ ਕਰਦੇ ਹੋਏ ਆਪਣਾ ਜੀਵਨ ਸਫਲਾ ਬਿਤਾਉਣ ਅਤੇ ਹਮੇਸ਼ਾ ਆਪਣੇ ਅਮੀਰ ਵਿਰਸੇ ਇਤਿਹਾਸ ਨਾਲ ਜੁੜੇ ਰਹਿਣ। ਗੁਰਦੁਆਰਾ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ ਦੀ ਅਗਵਾਈ ਹੇਠ ਸਮੁੱਚੇ ਪ੍ਰਬੰਧਕਾਂ ਵੱਲੋਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਨੂੰ ਆਉਂਦੀਆਂ ਸੜਕਾਂ ਨੂੰ ਸਵਾਗਤੀ ਗੇਟਾਂ ਅਤੇ ਲਾਈਟਾਂ ਨਾਲ ਸਜਾ ਕੇ ਨਵਾਂ ਇਤਿਹਾਸ ਸਿਰਜਿਆ। ਦੋ ਰੋਜ਼ਾ ਗੁਰਮਤਿ ਸਮਾਗਮਾਂ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਦੇ ਮੁੱਖ ਸੇਵਾਦਾਰ ਡਾਕਟਰ ਗੁਰਜਿੰਦਰ ਸਿੰਘ ਸੰਧੂ ਨੇ ਬਾਖੂਬੀ ਨਿਭਾਈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ, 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 ਵਾਹਿਗੁਰੂ।
ਇਤਨਾ ਹੀ ਸਮਾਂ ਆਪ ਜੀ ਦੇ ਚਰਨਾਂ 'ਚ ਬਹਿ ਕੇ, ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਕੇ ਇਲਾਹੀ ਬਾਣੀ ਦਾ ਕੀਰਤਨ ਕਰਦਿਆਂ, ਗੁਰੂ ਦੀ ਬਾਣੀ ਦਾ। ਹਰ ਜਨ ਕੋ ਹਰ ਮਿਲਿਆ, ਹਰ ਸਰਧਾ ਤੇ ਮਿਲਿਆ।
ਹਰ ਜਨ ਕੋ ਹਰ ਮਿਲਿਆ, ਹਰ ਸਰਧਾ ਤੇ ਮਿਲਿਆ।
ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ।
ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ।
ਮੇਰੇ ਮਨ ਤਨ ਆਨੰਦ ਭਏ, ਮੇਰੇ ਮਨ ਤਨ ਆਨੰਦ ਭਏ, ਮੈਂ ਦੇਖਿਆ ਹਰ ਰਾਉ। ਮਨ ਤਨ ਆਨੰਦ ਭਏ। ਕਿੱਦਾਂ ਜੀ? ਮੈਂ ਦੇਖਿਆ ਹਰ ਰਾਉ। ਦੁਨੀਆ ਤੇ ਸਤਸੰਗੀਓ ਜਿੰਨੇ ਸ਼ਬਦ ਨੇ, ਉਹਦਾ ਵਿਰੋਧੀ ਸ਼ਬਦ ਆ। ਦਿਨ ਦਾ, ਰਾਤ। ਇਹ ਦਰ ਐਸਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦਾ ਐਸਾ ਦਰ ਆ, ਤੁਸੀਂ ਜੋ ਮੰਗੋ, ਜੋ ਮਾਂਗੇ ਠਾਕੁਰ ਆਪਣੇ ਤੇ। ਜਨ ਨਾਨਕ ਕੋ ਕਿਰਪਾ ਭਈ,
ਜਨ ਨਾਨਕ ਕੋ
ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ।
ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ।
ਹਰ ਕੌਣ ਆ? ਰਾਤੀ ਬੇਨਤੀ ਕੀਤੀ, ਆ ਜੇ ਹਰ। ਜਗਦੀਸ਼ਰ ਕੌਣ ਆ? ਇਹ ਜੇ ਬੈਠਾ ਪ੍ਰਕਾਸ਼ਮਾਨ ਸਾਡੇ ਤੁਹਾਡੇ। ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ।
ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ।
ਕਹਿੰਦੇ ਤੂੰ ਵੀ ਕੁਛ ਕੀਤਾ ਸੀ? ਕਹਿੰਦੇ ਕੀਤਾ ਸੀ। ਮੈਂ ਅਨਦਿਨੋ ਸਦ ਸਦ ਸਦਾ, ਮੈਂ ਅਨਦਿਨੋ ਸਦ ਸਦ ਸਦਾ, ਹਰ ਜਪਿਆ ਹਰ ਨਾਉ। ਆਵੈ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਤਿਸ ਜਨ ਕੈ ਹਉ ਮਨ ਮਲ ਧੋਆ ਪਾਉ,
ਤਿਸ ਜਨ ਕੈ
ਹਉ ਮਨ ਮਲ ਧੋਆ ਪਾਉ। ਕੋਈ ਆਵੈ ਸੰਤੋ, ਹਰ ਕਾ ਚੰਨ ਸੰਤੋ, ਮੇਰਾ ਪ੍ਰੀਤਮ ਚੰਨ ਸੰਤੋ, ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਕੋਈ ਆਵੈ ਸੰਤੋ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਆਖੋ ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਕੋਈ ਆਵੈ ਸੰਤੋ, ਕੋਈ ਆਵੈ ਸੰਤੋ, ਕੋਈ ਆਵੈ ਸੰਤੋ। ਹਰ ਪੇਖਨ ਕੋ ਸਿਮਰਤ ਮਨ ਮੇਰਾ, ਆਸ ਪਿਆਸੀ ਚਿਤਵਉ ਦਿਨ ਰੈਣੀ। ਹੈ ਕੋਈ ਸੰਤ ਮਿਲਾਵੇ ਮੇਰਾ, ਕੋਈ ਆਵੈ ਸੰਤੋ, ਕੋਈ ਆਵੈ ਸੰਤੋ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਵਾਹਿਗੁਰੂ, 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 ਵਾਹਿਗੁਰੂ। ਇਤਨਾ ਹੀ ਸਮਾਂ ਆਪ ਜੀ ਦੇ ਚਰਨਾਂ 'ਚ ਬਹਿ ਕੇ, ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਕੇ ਇਲਾਹੀ ਬਾਣੀ ਦਾ ਕੀਰਤਨ ਕਰਦਿਆਂ, ਗੁਰੂ ਦੀ ਬਾਣੀ ਦਾ।
ਵਾਹਿਗੁਰੂ। ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਸ੍ਰੀ।
ਵਾਹਿਗੁਰੂ ਜੀ। ਨਿਮਾਣੇ ਹੋ ਕੇ ਮਾਣ, ਨਿਤਾਣੇ ਹੋ ਕੇ ਤਾਣ। ਨੀ ਉੱਡਿਆ ਕੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ।
ਦਾਤਾ ਜੀ ਦਾ, ਜਿਨ੍ਹਾਂ ਨੇ ਮਨੁੱਖਾ ਜਨਮ ਦੇ ਕੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਆ ਹੈ। ਧੰਨਵਾਦ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਅਥਾਹ ਸਾਰਾ ਮਾਣ ਸਤਿਕਾਰ ਸਨਮਾਨ ਅਸੀਸਾਂ ਦੇ ਕੇ ਨਵਾਜਿਆ ਹੈ। ਗੁਰੂ ਅਤੇ ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਪੇਸ਼ ਕਰਨ ਲੱਗਾ ਹਾਂ ਇਤਿਹਾਸ ਦੀ ਇੱਕ ਅਲੌਕਿਕ ਗਾਥਾ। ਜਿੰਨੇ ਪ੍ਰੇਮ ਨਾਲ ਸਰਵਣ ਕਰੋਗੇ, ਓਨਾ ਜ਼ਿਆਦਾ ਮਨ ਅੰਦਰ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ। ਮੇਰੇ ਤੋਂ ਪਹਿਲਾਂ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਡੇ ਗੁਰਮੁਖ ਪਿਆਰਿਆਂ ਨੇ ਗੁਰੂ ਮਹਾਰਾਜ ਜੀ ਦਾ ਜਸ ਗਾਇਨ ਕੀਤਾ, ਗੁਰਬਾਣੀ ਦੇ ਸ਼ਬਦਾਂ ਦਾ ਕੀਰਤਨ ਗਾਵਿਆ। ਕੀਰਤਨ ਨਿਰਮੋਲ ਹੀਰਾ ਹੈ। ਗੁਰਬਾਣੀ ਨੂੰ ਸੁਣਨਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਚਾਹੇ ਕੀਰਤਨ ਦੇ ਰੂਪ ਅੰਦਰ ਸੁਣੀਏ, ਚਾਹੇ ਵਿਆਖਿਆ ਦੇ ਰੂਪ ਅੰਦਰ ਸੁਣੀਏ, ਚਾਹੇ ਆਪਾਂ ਚੱਲ ਰਹੀ ਨਿਰੰਤਰ ਅਖੰਡ ਜਾਪ ਦੇ ਵਿੱਚ ਬਹਿ ਕੇ ਹਾਜ਼ਰੀ ਭਰ ਲਈਏ, ਗੁਰਬਾਣੀ ਨੂੰ ਸੁਣਨਾ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਜਦੋਂ ਆਪਾਂ ਅਰਦਾਸ ਵਿੱਚ ਜੁੜਦੇ ਹਾਂ, ਆਪਾਂ ਕਹਿੰਦੇ ਹਾਂ, ਪਾਠ ਦੀ ਦਾਤ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਕੀਰਤਨ ਦਰਬਾਰ ਦਾ ਧਿਆਨ ਨਹੀਂ ਧਰਿਆ ਜਾਂਦਾ ਹੈ, ਢਾਡੀ ਦਰਬਾਰ ਦਾ ਵੀ ਨਹੀਂ ਧਿਆਨ ਧਰਿਆ ਜਾਂਦਾ ਹੈ, ਕਥਾ ਦਾ ਵੀ ਨਹੀਂ ਧਿਆਨ ਧਰਿਆ ਜਾਂਦਾ ਹੈ, ਕਵੀਸ਼ਰੀ ਦਾ ਵੀ ਨਹੀਂ ਧਿਆਨ ਧਰਿਆ ਜਾਂਦਾ ਹੈ, ਕਿਉਂਕਿ ਕਥਾ, ਕੀਰਤਨ, ਕਵੀਸ਼ਰੀ, ਢਾਡੀ ਵਾਰਾਂ, ਇਹ ਸਾਰਾ ਕੁਝ ਪਾਠ ਉੱਤੇ ਨਿਰਭਰ ਹੈ। ਪਾਠ ਨੂੰ ਸੁਣਨਾ ਇਹ ਵੱਡੇ ਕਰਮਾਂ ਦੀ ਨਿਸ਼ਾਨੀ ਹੈ।
ਮੈਨੂੰ ਬੜਾ ਚੰਗਾ ਲੱਗਿਆ, ਬਹੁਤ ਖੁਸ਼ੀ ਤੇ ਬੜੀ ਪ੍ਰਸੰਨਤਾ। ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਇਹ ਚਰਨ ਛੋਹ ਧਰਤੀ ਦੇ ਉੱਤੇ ਜੁੜੀਆਂ ਸੰਗਤਾਂ ਦੇ ਮੈਂ ਦਰਸ਼ਨ ਕਰ ਰਿਹਾ। ਗੁਰਦੁਆਰਾ ਬੁਰਜ ਸਾਹਿਬ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਹੜੇ ਕਿ ਆਪ ਸਾਖਸ਼ਾਤ ਪ੍ਰਮਾਤਮਾ ਨੇ ਗੁਰਬਾਣੀ ਦੇ ਉੱਤੇ ਲਿਖਿਆ ਹੈ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ। ਪੂਰੇ ਗਗਨ ਮੰਡਲ ਨੂੰ ਜਿਹੜੀ ਰੋਸ਼ਨੀ ਮਿਲ ਰਹੀ ਹੈ, ਉਹ ਗੁਰੂ ਅਰਜਨ ਦੇਵ ਜੀ ਦੀ ਆਤਮਿਕ ਜੋਤ ਕੋਲੋਂ ਮਿਲਦੀ ਹੈ। ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਿਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ।
ਤੇ ਬਹਿ ਰਿਹਾ ਹੁਣ ਸਾਲ ਭਰ ਪੌਣ ਫਲ ਢਾਉਣਾ, ਕੀਤਾ ਫਰਮਾਨ ਗੁਰਾਂ ਨੇ, ਸੀ ਹੈ ਪਿਆਰ ਦਾ ਬਣਾਉਣਾ, ਕੀਤਾ ਫਰਮਾਨ ਗੁਰਾਂ ਨੇ।
ਤੋਂ ਪਹਿਲਾਂ ਜੈਕਾਰਾ ਬੁਲਾਵਾਂਗੇ, ਸੰਗਤਾਂ ਦੀ ਸੁਰਤ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜੇਗੀ। ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ। ਇਲਾਹੀ ਬਾਣੀ ਦਾ ਕੀਰਤਨ ਆਪ ਜੀ ਸਰਵਣ ਕਰ ਰਹੇ ਸੋ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਦਾ ਜਥਾ, ਜੋ ਪਿਛਲੇ 50 ਸਾਲ ਤੋਂ ਇਲਾਕੇ ਦੀ ਨਿਸ਼ਕਾਮ ਸੇਵਾ ਕਰ ਰਿਹਾ ਹੈ, ਹਰ ਹਫ਼ਤੇ ਘਰਾਂ ਵਿੱਚ ਜਾ ਕੇ ਨਿਸ਼ਕਾਮ ਪਾਠ ਕਰਨੇ, ਕਥਾ ਕੀਰਤਨ ਕਰਨਾ। ਇੱਥੇ ਗੁਰਦੁਆਰਾ ਬੁਰਜ ਸਾਹਿਬ ਵਿਖੇ ਵੀ ਹੁਣ ਹਰ ਐਤਵਾਰ ਸਵੇਰ ਦੀ ਮਰਿਆਦਾ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ, ਜਿੱਥੇ ਬਾਹਰ ਨਾਲ ਸਤਿਗੁਰਾਂ ਦੇ ਇਸ਼ਨਾਨ ਦੀ ਸੇਵਾ ਹੁੰਦੀ ਹੈ, ਉੱਥੇ ਹੀ ਨਾਲ ਹੀ ਅੰਦਰ ਸਤਿਗੁਰਾਂ ਦੇ ਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਚੱਲਦੇ ਹਨ। ਇਹ ਥਾਂ ਕਿਹੜਾ ਹੈ? ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਪਰਮੇਸ਼ਰ ਸ਼ਬਦ ਜਿਹੜਾ ਹੈ, ਸਰੀਰ ਰੂਪ ਦੇ ਵਿੱਚ, ਨਿਰਗੁਣ ਤੋਂ ਸਰਗੁਣ ਸਰੂਪ ਦੇ ਵਿੱਚ ਆ ਕਰਕੇ ਜਗਤ ਦੇ ਉਧਾਰ ਵਾਸਤੇ ਆਇਆ। ਔਰ ਅੱਜ ਉਹੀ ਸਰੂਪ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਡੇ ਅੰਦਰ ਮੌਜੂਦ ਹੈ। ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੇ ਲੇਹ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਤਾਂ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਕਹੀ ਹੋਈ ਗੱਲ ਨੂੰ ਨਹੀਂ ਮੰਨਦੇ ਹਾਂ। ਜਿਸ ਤਰ੍ਹਾਂ ਨਿਮਾਣਾ ਸਾਹਿਬ ਨੇ ਕਿਹਾ ਹੈ ਕਿ ਅਸੀਂ ਮੱਝ ਸੂੰਦੀ ਹੈ, ਗਾਇ ਸੂੰਦੀ ਹੈ, ਦੁੱਧ ਲੈ ਕੇ ਛੇਕ ਪੱਤੇ ਤੇ ਚਲੇ ਜਾਂਦੇ ਹਾਂ, ਆਪਣੇ ਦਿਨ ਤਿਉਹਾਰ ਜਿਹੜੇ ਕਰਦੇ ਹਨ, ਅਸੀਂ ਤਰੀਕਾਂ ਕਢਵਾਉਂਦੇ ਹਾਂ, ਪੱਤਰੀਆਂ ਕਢਵਾਉਂਦੇ ਹਾਂ। ਆ ਅੱਗੇ ਹੋਲੀਆਂ ਹਾਜ਼ਰੀਆਂ ਆਉਣੀਆਂ ਹਨ, ਅਸੀਂ ਆਪਣੇ ਸਾਰੇ ਕਾਰ ਵਿਹਾਰ ਜਿਹੜੇ ਬੰਦ ਕਰ ਦੇਣੇ ਹਨ। ਇਹ ਸਾਰੇ ਵਹਿਮ ਹਨ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨਾਲ ਜੁੜਿਆ ਹੈ, ਉਹ ਸਾਰੀਆਂ ਇਹਨਾਂ ਚੀਜ਼ਾਂ ਤੋਂ ਦੂਰ ਹੈ। ਸ੍ਰੀ ਅਕਾਲ ਤਖਤ ਸਾਹਿਬ ਜੋ ਖਾਲਸੇ ਦੀ ਸੁਤੰਤਰ ਹੋਂਦ ਦਾ ਪ੍ਰਤੀਕ ਹੈ, ਜਿੱਥੇ ਤਖਤ ਹੈ, ਜਿੱਥੇ ਰਾਜਨੀਤੀ ਹੈ, ਜਿੱਥੇ ਮੀਰੀ ਹੈ, ਉੱਥੇ ਨਾਲ ਅਕਾਲ ਹੈ, ਪੀਰੀ ਹੈ। ਸੋ ਇਹ ਦੋਨੋਂ ਸਿਧਾਂਤ ਸਿੱਖ ਪੰਥ ਦੇ, ਪੀਰੀ ਤੇ ਮੀਰੀ, ਇਹ ਨਾਲੋਂ ਨਾਲ ਚੱਲ ਰਹੇ ਹਨ। ਉਸੇ ਸਿਧਾਂਤ ਨੂੰ ਪ੍ਰਚਾਰਨ ਵਾਸਤੇ ਇਹ ਸਮਾਗਮ ਜਿਹੜੇ ਹਨ ਰੱਖੇ ਗਏ ਹਨ। ਅੱਜ ਦਾ ਦਿਨ ਜੋ ਹੈ, ਇਸ ਵਿਸ਼ੇਸ਼ ਕੀਰਤਨ ਦਰਬਾਰ ਦੇ ਵਿੱਚ ਸਾਡੇ ਕੋਲ ਬਹੁਤ ਸਤਿਕਾਰ ਪੰਥ ਦਾ ਮਸ਼ਹੂਰ ਢਾਡੀ ਜੱਥਾ ਗਿਆਨੀ ਸਰੂਪ ਸਿੰਘ ਜੀ ਕੰਡਿਆਲਾ, ਉਹ ਸਟੇਜ ਤੇ ਹੁਣ ਸੱਜ ਚੁੱਕੇ ਹਨ। ਉਹ ਆਪ ਜੀ ਨੂੰ 10:30 ਵਜੇ ਤੱਕ ਗੁਰ ਇਤਿਹਾਸ, ਗੁਰ ਸ਼ਬਦ, ਜੋ ਅੱਜ ਦਾ ਵਿਸ਼ੇਸ਼, ਭਾਈ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਫੋਨ ਤੇ ਵੀ ਕਿ ਦੱਸਣਾ ਹੈ ਕਿ ਖਾਲਸੇ ਦੀ ਸੁਤੰਤਰ ਹੋਂਦ ਕਿਉਂ ਹੈ, ਖਾਲਸੇ ਨੂੰ ਕਿਹਨਾਂ ਸਿਧਾਂਤਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਖਾਲਸੇ ਨੂੰ ਕਿਹੜੀਆਂ ਮੁਸ਼ਕਲਾਂ ਦਾ, ਔਕੜਾਂ ਦਾ ਸਾਹਮਣਾ ਕਰਨਾ ਪੈਣਾ ਹੈ ਤੇ ਕਿਸ ਤਰ੍ਹਾਂ ਉਸ ਵਿੱਚੋਂ ਅਸੀਂ ਸਫਲਤਾ ਪ੍ਰਾਪਤ ਕਰਨੀ ਹੈ, ਉਹ ਭਾਈ ਸਾਹਿਬ ਜੀ ਕੋਲੋਂ ਆਪ ਜੀ ਨੇ ਸਰਵਣ ਕਰਨਾ ਹੈ। ਅਖੀਰ ਤੇ ਕੌਮ ਦੀ ਮਾਇਆ ਨਾਜ਼ ਹਸਤੀ ਗਿਆਨੀ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਆਪ ਜੀ ਨੇ ਬੜੇ ਪਿਆਰ ਦੇ ਨਾਲ, ਹੌਸਲੇ ਦੇ ਨਾਲ, ਗੁਰੂ ਦੇ ਨਾਲ ਪ੍ਰੀਤ ਜੋੜ ਕੇ, ਇਸ ਤਰ੍ਹਾਂ ਚੌਂਕੜੇ ਸਜਾ ਕੇ, ਇਹ ਇੱਕ ਵੀ ਤਿਲ ਵੀ ਜਿਹੜਾ ਹੈ ਉਹ ਆਪ ਦਾ ਬਿਰਥਾ ਨਹੀਂ ਜਾਣਾ ਹੈ। ਇੱਕ ਤਿਲ ਨਹੀਂ ਭੰਨੇ ਘਾਲੇ। ਸੋ ਆਪ ਜੀ ਬੜੇ ਵਡਭਾਗੀ ਹੋ, ਗੁਰੂ ਦੀ ਗੋਦ ਵਿੱਚ, ਗੁਰੂ ਅਰਜਨ ਸਾਹਿਬ ਦੀ ਗੋਦ ਵਿੱਚ, ਗੁਰੂ ਅਰਜਨ ਸਾਹਿਬ ਦੀ ਗੋਦ ਵਿੱਚ ਬੈਠੇ ਹੋ। ਮੈਂ ਬੇਨਤੀ ਕਰਾਂਗਾ ਬੜੇ ਅਦਬ ਤੇ ਸਤਿਕਾਰ ਦੇ ਨਾਲ ਗਿਆਨੀ ਸਰੂਪ ਸਿੰਘ ਕੰਡਿਆਲਾ ਦਾ ਢਾਡੀ ਜੱਥਾ ਆਪ ਜੀ ਨਿਹਾਲ ਕਰਨ। ਉਹਨਾਂ ਦੀ ਜੀ ਆਇਆਂ ਕਰਦੇ ਹੋਏ ਅਸੀਂ ਜੈਕਾਰਾ ਬੁਲਾਵਾਂਗੇ। ਬੋਲੇ ਸੋ ਨਿਹਾਲ। ਬੜੇ ਅਦਬ ਤੇ ਸਤਿਕਾਰ ਦੇ ਨਾਲ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਜੀ ਦਾ ਜੱਥਾ ਜਿਹੜਾ ਹੈ ਉਹ ਆਪਣਾ ਢਾਡੀ ਰਾਗ ਜਿਹੜਾ ਹੈ ਉਹ ਸੰਗਤਾਂ ਨੂੰ ਸਰਵਣ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।